ਹਾਂਜੀ ਕਿਸਾਨ ਭਰਾਵੋ ਤੇ ਪੰਜਾਬੀ ਵੀਰੋ, ਸਤਿ ਸ੍ਰੀ ਅਕਾਲ। ਆ ਸੰਦ ਤੁਸੀਂ ਦੇਖ ਰਹੇ ਹੋਗੇ, ਕੰਮ ਹੋ ਗਿਆ ਖਰਾਬ ਸੰਦ ਦਾ। ਕਿਉਂ? ਬਾਰਿਸ਼ ਹੋ ਗਈ, ਗਲੀਆਂ ਕੱਢਣੋਂ ਹਟ ਗਈਆਂ। ਕੁਲਵਿੰਦਰ, ਮਾੜਾ ਜਿਹਾ ਆਹ ਦਿਖਾ ਦੇ ਬਾਈ ਇੱਧਰ। ਜਿਹੜਾ ਇਹ ਤੀਗਾ ਉੱਪਰੋਂ ਪ੍ਰਮਾਤਮਾ ਨੇ ਮਿਹਰ ਕਰਤੀ ਕਣੀਆਂ ਦੀ। ਅੱਜ ਲੱਗੇ ਸੀਗੇ ਨਵੀਂ ਫਸਲ ਉਗਾਉਣ ਤੇ ਉਧਰ ਕੁੜੀਆਂ ਜਿਹੜੀਆਂ ਉਹ ਰੋਲ ਪਾਉਣ ਲੱਗ ਰਹੀਆਂ ਨੇਗੀਆਂ ਮਿੱਟੀ ਦਾ, ਤੇ ਇਧਰ ਅੱਗ ਮਚਾਈ ਹੋਈ ਸਾਡੀ ਸੰਦ ਦੇ ਵਿੱਚ। ਬਾਈ ਨੂੰ ਕਿਹਾ ਵੀ ਆਹ ਸੰਦ ਜ਼ਰੂਰ ਦਿਖਾ ਦੇ। ਸਾਡੇ ਗੁਲਾਬ ਬਾਬੇ ਹੋਰੀ ਤਾਂ ਮੈਨੂੰ ਲੱਗਦਾ ਕਾਮਯਾਬ ਰਹਿ ਗਏ, ਅੱਜ ਅਸੀਂ ਹੋ ਗਏ ਲੇਟ। ਤੇ ਦੋਸਤੋ, ਅੱਜ ਤਰੀਕ ਹੈਗੀ ਹੈਗੀ ਅੱਠ ਸਤੰਬਰ ਦੋ ਹਜ਼ਾਰ ਚੌਵੀ। ਇਹ ਜਿਹੜਾ ਆਪਾਂ ਚੱਪਣ ਕੱਦੂ ਦੀ ਬਿਜਾਈ ਚੱਲ ਰਹੀ ਹੈ ਜਿਹੜੀ ਆਪਣੀ ਇਹਦੇ ਵਿੱਚ, ਤੇ ਜਿਹੜਾ ਇਹ ਰੇਟ ਦੇ ਵਿੱਚ ਆ ਕੇ, ਦਿਨਾਂ ਦੇ ਵਿੱਚ ਆ ਕੇ ਜਿਹੜਾ ਇਹਦਾ ਰੇਟ ਹੈਗਾ ਮੰਡੀ ਦੇ ਵਿੱਚ ਬਹੁਤ ਵਧੀਆ ਮਿਲ ਜਾਂਦਾ ਹੁੰਦਾ। ਇਸ ਟਾਈਮ ਆਪਾਂ ਜਿਹੜੀ ਦੋ ਕਿੱਲਿਆਂ ਦੀ ਇਹਦੀ ਬਿਜਾਈ ਕਰ ਰਹੇ ਹਾਂਗੇ, ਤੇ ਜਿਹੜੀ ਮਲਚਿੰਗ ਵਾਲਾ ਅਸੀਂ ਮਿੱਤਰ ਪਿਆਰੇ ਦੀ ਮਸ਼ੀਨ ਜਿਹੜੀ ਲੈ ਕੇ ਆਏ ਸੀਗੇ ਸੀਟ, ਸਾਡਾ ਥੋੜਾ ਜਿਹਾ ਵਾਹਣ ਤੁਹਾਨੂੰ ਪਤਾ ਪਰਮਾਤਮਾ ਨੇ ਪਿਛਲੇ ਕਈ ਦਿਨਾਂ ਤੋਂ ਜਿਹੜਾ ਗਿੱਲਾ ਕਰ ਰੱਖਿਆ ਸੀਗਾ, ਵੀ ਉਹਦੇ ਕਾਰਨ ਮਲਚਿੰਗ ਸ਼ੀਟ ਜਿਹੜੀ ਉਹਦੇ ਨਾਲ ਮਸ਼ੀਨ ਨਾਲ ਵਿਛੀ ਨਹੀਂ ਹੈਗੀ। ਹੁਣ ਮੈਂ ਕੈਮਰਾਮੈਨ ਨੂੰ ਬੇਨਤੀ ਕਰੂੰਗਾ ਵੀ ਉਹ ਦਿਖਾ ਦਿਓ, ਸਾਡੇ ਜਿਹੜੇ ਹੱਥਾਂ ਦੇ ਨਾਲ ਮੁੰਡੇ ਇਹ ਮਲਚਿੰਗ ਸ਼ੀਟ ਜਿਹੜੇ ਵਿਛਾਉਣ ਲੱਗੇ ਨੇਗੇ। ਤੇ ਆ ਹੁਣ ਗਲੀਆਂ ਕੱਢਣ ਵਾਲਾ ਜੁਗਾੜ ਵੀ ਅਸੀਂ ਤਾਂ ਲਾਇਆ ਸੀਗਾ, ਜਿਹੜਾ ਕਿ ਹੁਣ ਠੰਡਾ ਹੋ ਚੁੱਕਿਆ ਹੈਗਾ ਵੀ ਤਾਂ ਨਹੀਂ ਕੱਢ ਰਿਹਾ ਇਹਦੇ ਜੁਗਾੜ ਦੇ ਨਾਲ। ਸੋ ਦੋਸਤੋ, ਬਹੁਤੇ ਦੋਸਤਾਂ ਦੇ ਫੋਨ ਆਉਂਦੇ ਨੇਗੇ, ਕਿਸੇ ਤੋਂ ਭੁਲੇਖੇ ਨਾਲ ਛੱਬੀ ਜੀਰੀ ਲੱਗ ਗਈ, ਕਿਸੇ ਨੇ ਜਾਣ ਬੁੱਝ ਕੇ ਸੋਲਾਂ ਬਾਨਵੇਂ, ਪੰਦਰਾਂ ਸੌ ਨੌਂ ਵਗੈਰਾ ਦੀਆਂ ਵੈਰਾਈਟੀਆਂ ਲਾਈਆਂ ਨੇ, ਕਿਸੇ ਨੇ ਗੋਭੀ ਲਾਉਣੀ ਆ। ਜਿਹੜਾ ਹੁਣ ਵਾਲਾ ਟਾਈਮ ਆ ਸਤੰਬਰ ਮਹੀਨਾ, ਗੋਭੀ ਲਈ ਵੀ ਬਹੁਤ ਬੈਟਰ ਹੈਗਾ, ਚੱਪਣ ਕੱਦੂ ਦੇ ਲਈ ਵੀ ਬਹੁਤ ਵਧੀਆ। ਜੇ ਤੁਸੀਂ ਸੀਡਲੈਸ ਖੀਰਾ ਲਾਉਣਾ ਚਾਹੋ ਤੇ ਜਿਵੇਂ ਆਪਣਾ ਲక్ష్ਮੀ ਦਾ ਰੋਮੀਓ ਵਗੈਰਾ ਆਉਂਦਾਗਾ, ਜਿਹੜਾ ਸੀਡਲੈਸ ਖੀਰਾ ਗਾ, ਉਹ ਵੀ ਬਹੁਤ ਵਧੀਆ ਗਾ। ਨੌਨ ਜੂ ਦਾ ਜੇ ਲਾਉਣਾਗਾ ਰੁਚੀ ਤਾਂ ਕੁਛ ਨਾ ਕੁਛ ਉਹ ਵੀ ਬਹੁਤ ਠੀਕ ਰਹਿ ਸਕਦਾਗਾ, ਪਰ ਆਪਾਂ ਜਿਹੜਾ ਵਰਤਿਆ ਹੋਇਆ ਤੁਹਾਨੂੰ ਉਹੀ ਗੱਲ ਕਰਾਂਗੇ। ਸੋ ਦੋਸਤੋ, ਇਹ ਦਿਨਾਂ ਦੇ ਵਿੱਚ ਜਾਂ ਆਉਣ ਵਾਲੇ ਪੰਦਰਾਂ ਵੀਹ ਦਿਨਾਂ ਦੇ ਵਿੱਚ ਜੇ ਤੁਸੀਂ ਇਹ ਫਸਲ ਲਾਉਣੀ ਚਾਹੁੰਦੇ ਹੋਵੋ ਤਾਂ ਜ਼ਰੂਰ ਤਜਰਬਾ ਕਰਕੇ ਦੇਖੋ। ਮੈਂ ਬਹੁਤਾ ਜਗ੍ਹਾ ਵਾਸਤੇ ਨਹੀਂ ਕਹਿੰਦਾ ਹੁੰਦਾ ਵੀ ਤੁਸੀਂ ਵਿੱਘਾ ਦੋ ਵਿੱਘੇ ਲਾ ਕੇ ਦੇਖੋ ਤੇ ਬੈੱਡ ਸਿਸਟਮ ਬਣਾ ਕੇ ਮਲਚਿੰਗ ਸ਼ੀਟ ਵਿਛਾ ਕੇ ਤੇ ਉਹਦੇ ਉੱਤੇ ਤੁਸੀਂ ਇਹ ਕੰਮ ਕਰੋਗੇ ਤਾਂ ਜ਼ਰੂਰ ਕਾਮਯਾਬੀ ਮਿਲੂਗੀ। ਤੇ ਦੋਸਤੋ, ਬਹੁਤੇ ਕਿਸਾਨ ਵੀਰ ਦੇ ਕੋਲੇ ਜਿਹੜੀ ਜ਼ਮੀਨ ਵੀ ਹੁੰਦੀ ਆ, ਪਰ ਤਜਰਬੇ ਦੀ ਘਾਟ ਹੁੰਦੀ ਆ ਜਾਂ ਲੇਬਰ ਦੀ ਘਾਟ ਹੁੰਦੀ ਆ ਜਾਂ ਉਹਦਾ ਹੌਸਲਾ ਨਹੀਂ ਪੈਂਦਾ। ਸੋ ਦੋਸਤੋ, ਆਪਣੇ ਪੇਜ ਆ ਜਿਹੜਾ ਸਿਰਫ ਜਾਣਕਾਰੀ ਦੇ ਲਈ, ਜਿਹੜੇ ਚੀਜ਼ ਅਸੀਂ ਆਪਦੇ ਪਿੰਡੇ ਤੇ ਹੰਢਾਉਣੇ ਆਂਗੇ ਉਹੀ ਚੀਜ਼ ਅੱਗੇ ਤੁਹਾਨੂੰ ਵੀਡੀਓ ਬਣਾ ਕੇ ਦੱਸ ਦਿਆਂਗੇ। ਸੋ ਦੋਸਤੋ, ਛੋਟੇ ਕਿਸਾਨ ਕਿਸਾਨ ਵੀਰ ਵਾਸਤੇ ਇਹ ਚੀਜ਼ਾਂ ਜਿਹੜੀਆਂ ਸਬਜ਼ੀਆਂ ਵਾਲੀਆਂ ਕਾਸ਼ਤ ਕਰਨੀ ਬਹੁਤ ਵਧੀਆ ਫਾਇਦੇ ਦੀ ਚੀਜ਼ ਰਹੂਗੀ। ਤੇ ਨਾਲ ਹੀ ਜੇ ਕਿਸੇ ਮੇਰੇ ਵੀਰ ਨੇ ਸ਼ਿਮਲਾ ਮਿਰਚ ਦੀ ਬੁਕਿੰਗ ਕਰਵਾਉਣੀ ਹੋਵੇ ਤਾਂ ਆਪਣੇ ਕੋਲੇ ਸ਼ਿਮਲਾ ਮਿਰਚ ਦੀ ਜਿਹੜੀ ਬਿਜਾਈ ਹੈਗੀ ਹੋ ਚੁੱਕੀ ਆ। ਆਉਣ ਵਾਲੇ ਦਸ ਅਕਤੂਬਰ ਤੱਕ, ਦਸ ਤੋਂ ਬਾਰਾਂ ਅਕਤੂਬਰ ਤੱਕ ਅਸੀਂ ਸ਼ਿਮਲਾ ਮਿਰਚ ਹੈ ਜਿਹੜੀ ਉਹ ਕਿਸਾਨ ਭਰਾਵਾਂ ਲਈ ਉਪਲਬਧ ਕਰ ਦਾਂਗੇ। ਸੋ ਬੇਨਤੀ ਆ ਕਿ ਇੱਕ ਹਫਤਾ ਟਾਈਮ ਦਾ ਤੁਹਾਡੇ ਕੋਲੇ, ਇੱਕ ਹਫਤੇ ਦੇ ਵਿੱਚ ਵਿੱਚ ਜੇ ਸ਼ਿਮਲਾ ਮਿਰਚ ਦੇ ਕਿਸੇ ਨੇ ਕਿੱਲਾ, ਅੱਧਾ ਕਿੱਲਾ, ਦੋ ਕਿੱਲੇ ਲਾਉਣੇ ਨੇ, ਵੈਰਾਈਟੀ ਦੱਸ ਕੇ ਸਾਨੂੰ ਬੁੱਕ ਕਰਾ ਸਕਦਾਗਾ ਤੇ ਫੋਨ ਤੇ ਜਾਂ ਮੈਸੇਜ ਕਰ ਸਕਦਾਗਾ ਵੀ ਜੇ ਕਿਸੇ ਨੇ ਸ਼ਿਮਲਾ ਮਿਰਚ ਦੀ ਪਨੀਰੀ ਲੈਣੀ ਹੋਵੇ, ਉਹ ਵੀ ਜ਼ਰੂਰ ਦੱਸਿਓ। ਬਾਕੀ ਜੇ ਕਿਸੇ ਕੋਲੇ ਜਗ੍ਹਾ ਵਾਧੂ ਪਈ ਆ ਤਾਂ ਗੋਭੀ, ਚੱਪਣ ਕੱਦੂ ਜਾਂ ਫਿਰ ਆਪਣਾ ਖੀਰੇ ਵਗੈਰਾ ਜ਼ਰੂਰ ਤਜਰਬਾ ਕਰਕੇ ਦੇਖੋ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਕਿਸੇ ਨੂੰ ਸ਼ਿਮਲਾ ਮਿਰਚ ਵਾਸਤੇ ਫਿਰਨਾ ਨਾ ਪਵੇ। ਆਪਣੇ ਕੋਲੇ ਸ਼ਿਮਲਾ ਮਿਰਚ ਦੀ ਪਨੀਰੀ ਆ ਜਿਹੜੀ ਤਿਆਰ ਹੈਗੀ, ਉਹ ਦਸ ਅਕਤੂਬਰ ਤੱਕ ਅਸੀਂ ਜਿਹੜੀ ਪ੍ਰੋਪਰ ਤਿਆਰ ਹੋ ਕੇ ਜਿਹੜੀ ਕਿਸਾਨ ਵੀਰਾਂ ਦੇ ਲਈ ਪਹੁੰਚਦੀ ਕਰ ਦਾਂਗੇ। ਜੇ ਕਿਸੇ ਨੇ ਬੁੱਕ ਕਰਾਉਣੀ ਹੋਵੇ, ਜ਼ਰੂਰ ਕਰਾ ਸਕਦਾ। ਧੰਨਵਾਦ।